ਸਭ ਸਰਕਾਰ ਦੇ ਦਾਅਵੇ ਝੂਠੇ ਆ ਸਭ ਝੂਠੇ ਹੈਗੇ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਜਾਂ ਤੇ ਪੰਜਾਬ ਛੱਡ ਜੋ ਪੰਜਾਬ ਛੱਡ ਕੇ ਚਲੇ ਜਾਓ ਬਾਹਰ ਜੇ ਤੁਸੀਂ ਆਪਣੇ ਬੱਚੇ ਬਚਾਣੇ ਹੋ ਤੇ ਕਦੇ ਯੂਪੀ ਬਿਹਾਰ ਵਾਲ ਚਲ ਜਾਓ ਜਿੱਧਰ ਸ਼ਾਂਤੀ ਹੈ ਤੇ ਜਾਂ ਭਾਈ ਅਮਰਤਪਾਲ ਦਾ ਰਾਜ ਲਿਆਓ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਧੀਆਂ ਪੁੱਤ ਤੇ ਤਰਾ ਹੀ ਮਰਨਗੇ ਲੋਕ ਮੇਰਾ ਨਾਮ ਸ਼ੋਕਮਰ ਹੈ ਜੀ ਮੈਂ ਗੁਰੂ ਨਾਨਕਪੁਰੇ ਅਮਰ ਆਟਾ ਚੱਕੀ ਗੁਰਦੁਆਰੇ ਦੇ ਲਾਗੇ ਰਹਿੰਦਾ ਜੀ ਸਰ ਕੀ ਕਾਰਨ ਪਨੇ ਨੇ ਅੱਜ ਤੁਹਾਡੇ ਵੱਲੋਂ ਰੋਡ ਤੇ ਆਪਣੇ ਬੇਟੇ ਦੀ ਡੈੱਡ ਬੋਡੀ ਰੱਖ ਕੇ ਰੋਸ ਜਤਾਇਆ ਜਾ ਰਿਹਾ ਹੈ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਕਾਰਨ ਬੇਟੀ ਦੀ ਡੈਥ ਹੋਈ ਹੈ ਕੀ ਕਹਿਣਾ ਚਾਹੋਗੇ ਤੁਸੀਂ ਬਿਲਕੁਲ ਨਸ਼ਾ ਹੀ ਹੋਈ ਹੈ ਜੀ ਬੇਟਾ ਮੇਰਾ ਨਸ਼ਾ ਕਰਦਾ ਸੀ ਇਹਨੂੰ بڑے بڑے ਮੈਂ ਸੈਂਟਰ ਵਿੱਚ ਦਾਖਲ ਕਰਾਇਆ ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ ਕੱਲ ਰਾਤ ਹੀ ਲੈ ਕੇ ਆਇਆ ਅੱਜ ਇਹ ਸੁਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ ਇੰਜੈਕਟ ਕੀਤਾ ਦੋਵਾਂ ਨੇ ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਜੀਤ ਕੌਰ ਦਾ ਮੁੰਡਾ ਭੱਜ ਗਿਆ ਇਹਨੇ ਇੰਜੈਕਸ਼ਨ ਲਾਇਆ ਚਿੱਟੇ ਦਾ ਇੰਜੈਕਸ਼ਨ ਹੀ ਲੱਗ ਰਿਹਾ ਜੀ ਬੰਤੇ ਇੰਜੈਕਸ਼ਨ ਹੀ ਲਾਇਆ ਜੀ ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹ ਇਹ ਕਿਹੜੇ ਸੁਦાગਰ ਆ ਜਿਹੜੇ ਨਸ਼ਾ ਵੇਚਦੇ ਆ ਕੁਝ ਪਤਾ ਹੈ ਤੁਹਾਨੂੰ ਇਹਨਾਂ ਬਾਰੇ ਇੱਥੇ ਆਮ ਇੱਕ ਦਾ ਜੀ ਨਸ਼ਾ ਆਮ ਇੱਕ ਦਾ ਕੋੜ ਕਾਲਸਾ ਹੋ ਗਿਆ ਇਧਰ ਗੁਰਨਾਣਕਪੁਰਾ ਘਰ ਘਰ ਚ ਨਸ਼ਾ ਵੇਚਦਾ ਜੀ ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ ਜੇ ਤੁਸੀਂ ਪੰਜਾਬ ਨੂੰ ਬਚਾਣਾ ਤੇ ਭਾਈ ਅਮਰਤਪਾਲ ਦਾ ਰਾਜ ਲੈ ਕੇ ਆਓ ਜਾਂ ਅਦਿੱਤਯ ਯੋਗੀ ਰਾਜ ਉਹਨਾਂ ਦਾ ਲੈ ਕੇ ਆਓ ਯੋਗੀ ਦਾ ਰਾਜ ਲੈ ਕੇ ਆਓ ਜੇ ਪੰਜਾਬ ਦੀ ਜਨਰੇਸ਼ਨ ਬਚਾਣੀ ਹੈ ਪੰਜਾਬ ਸਰਕਾਰ ਤੇ بڑے ਦਾਅਵੇ ਕਰ ਰਹੀ ਹੈ ਕਿ ਦਾਅਵੇ ਕਰੀ ਦਾਅਵੇ ਤੁਹਾਡੇ ਸਾਹਮਣੇ ਜੇ ਰਾਤ ਸੈਂਟਰ ਚੋਂ ਮੁੰਡਾ ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ ਕਿੱਥੋਂ ਆ ਗਿਆ ਨਸ਼ਾ ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਦਾ ਜੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ ਧੀ ਬੋਤ ਕਿਸੇ ਦਾ ਮਰਦਾ ਵਾ ਕਿਸੇ ਨੂੰ ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਉਹਨਾਂ ਨੂੰ ਸੀਟਾਂ ਨਾਲ ਮਤਲਬ ਹੈ ਆਪਣੀਆਂ ਸਰਕਾਰ ਤੇ ਬਹੁਤ ਜ਼ਿਆਦਾ ਕਹਿੰਦੇ ਕਿ ਅਸੀਂ 5 ਕਰੋੜ ਦਾ ਪੜ ਲਿਆ ਜੀ ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ ਦੇਖ ਲਓ ਕੋ ਪੜਿਆ ਲਿਖਿਆ ਹੈਗਾ ਜੇ ਬੀਐਸਸੀ ਕੀਤੀ ਜੇ ਫੁੱਟਬਾਲ ਦਾ ਪਲੇਅਰ ਹੈ ਮੁੰਡਾ ਇਹ ਅਨਪੜ ਨਹੀਂ ਹੈਗਾ ਦੇਖੋ ਨਾ ਬਰਾਤੋਂ ਆਇਆ ਤੇ ਉਸੇ ਟਾਈਮ ਹੀ ਨਸ਼ਾ ਪ੍ਰਭਾਵਿਤ ਹੋ ਗਿਆ ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ ਸਭ ਸਰਕਾਰ ਦੇ ਦਾਅਵੇ ਝੂਠੇ ਆ ਸਭ ਝੂਠੇ ਹੈਗੇ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਜਾਂ ਤੇ ਪੰਜਾਬ ਛੱਡ ਜਾਓ ਪੰਜਾਬ ਛੱਡ ਕੇ ਚਲ ਜਓ ਬਾਹਰ ਜੇ ਤੂੰ ਆਪਣੇ ਬੱਚੇ ਬਚਾਣੇ ਹੋ ਤੇ ਕਦੇ ਯੂਪੀ ਬਿਹਾਰ ਵਾਲ ਚਲ ਜਓ ਜਿੱਧਰ ਸ਼ਾਂਤੀ ਹੈ ਤੇ ਜਾਂ ਭਾਈ ਅਮਰਤਪਾਲ ਦਾ ਰਾਜ ਲਿਆਓ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਧੀਆਂ ਪੁੱਤ ਇਤਰਾ ਹੀ ਮਰਨਗੇ ਲੋਕਾਂ ਦੇ ਕਿੰਨੇ ਸਾਲ ਦਾ ਸੀ ਇਹ 26 ਸਾਲ ਦੀ ਉਮਰ ਹੈ ਜੀ ਹੁਣ ਸਟੱਡੀ ਕਰ ਰਿਹਾ ਸੀ ਬੇਟਾ ਨਹੀਂ ਜੀ ਸਟੱਡੀ ਕਰ ਚੁੱਕਿਆ ਸੀ ਉਹ ਚੱਟੇ ਦੀ ਸਟੱਡੀ ਕਰ ਰਿਹਾ ਜੀ ਜਿਹੜੀ ਪੰਜਾਬ ਚ ਬੜੀ ਸਰਕਾਰ ਨੇ ਫੇਵਰੇਟ ਕੀਤਾ ਨਸ਼ਾ ਸਰਕਾਰ ਦੇ ਦਾਅਵੇ ਬਹੁਤ ਕਰ ਰਹੀ ਹੈ ਕਿ ਨਸ਼ਾ ਰੋਕ ਫੜਿਆ ਜਾ ਰਿਹਾ ਵਾ ਨਸ਼ਾ ਪੀਣ ਵਾਲਿਆਂ ਨੂੰ ਬੜੀ ਜਾਂਦੇ ਆ ਜੀ ਜਾਂ ਮਰੀ ਜਾਂਦੇ ਨੇ ਬਾਕੀ ਮੈਂ ਤਾਂ ਕੋਈ ਫੜਿਆ ਵੇਖਿਆ ਨਹੀਂ ਜੇ ਨਸ਼ਾ ਤੱਕ ਨਹੀਂ ਪਹੁੰਚਦੀ ਪਹੁੰਚ ਕੀ ਲੋੜ ਹੈ ਜੀ ਪਹੁੰਚਣ ਦੀ ਆਪਾਂ ਜਿਹੜਾ ਮਾਤੜ ਲੋਕ ਜਿਹੇ ਹੈਗੇ ਨੇ ਗਰੀਬ ਜਿਹੇ ਹੈਗੇ ਨੇ ਪੁਲਿਸ ਦੀ ਰੇਂਜ ਆਉਣ ਵਾਸਤੇ ਮੈਂ ਅਪੀਲ ਕਰਦਾ ਮੈਂ ਅਪੀਲ ਕਰਦਾ ਜੀ ਨਸ਼ੇ ਦਾ ਕਾਰੋਬਾਰ ਬੰਦ ਕੀਤਾ ਜਾਵੇ ਅੱਪਲ ਤੇ ਮੈਂ ਇਹ ਅਪੀਲ ਕਰਦਾ ਵੀ ਜਿੰਨੇ ਆਪਣੀ ਨਵੀਂ ਜਨਰੇਸ਼ਨ ਬਚਾਣੀ ਹੈ ਪੰਜਾਬ ਛੱਡ ਦਿਓ ਪੰਜਾਬ ਛੱਡ ਦਿਓ ਨਹੀਂ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲਿਆਓ ਇਹ ਆਪਣੀ ਜਨਰੇਸ਼ਨ ਬੱਚਿਆਂ ਤੋਂ ਬਚਾਣੀ ਆ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਵੀ ਪਾਰਟੀ ਨਹੀਂ ਬਚਾ ਸਕਦੀ ਭਾਈ ਅੰਮ੍ਰਿਤਪਾਲ ਨੂੰ ਲਿਆਓ ਤੇ ਪੰਜਾਬ ਬਚ ਜਾਏਗਾ ਨਹੀਂ ਤੇ ਨਹੀਂ ਬਚ ਸਕਦਾ ਇੱਕ ਗੁਰਨਾਨਕ ਬੜੇ ਸਾਨ ਕੋ ਇਨਫਰਮੇਸ਼ਨ ਆਈ ਸੀ ਇੱਕ ਲੜਕਾ ਆਕਾਸ਼ ਉਹਦੀ ਡੈਥ ਹੋ ਗਈ ਹੈ ਇਹ ਮੌਕੇ ਤੇ ਪਹੁੰਚੇ ਹਲਾਤਾ ਦੇ ਕਰ ਰਹੇ ਆ ਵੈਰੀਫਾਈ ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ ਉਸ ਦਾ ਨਾ ਉਹ ਬੱਸ ਉਹ ਟੂਸ ਨੂੰ ਇਹ ਨਹੀਂ ਦੇਖੋ ਹਾਲੀ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ ਕਿ ਉਹ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ ਉਸ ਮਤਲਬ ਆਪਾਂ ਕਲੀ ਕਾਰਵਾਈ ਹੋਣੀ ਚਾਹੀਦੀ ਠੀਕ ਹੈ ਸਰ ਮੈਂ ਕਿਸ ਇਲਾਕੇ ਇਹ ਕਿਹੜੇ ਜੁੰਦੇ ਆ ਇਲਾਕੇ 'ਚ ਆ ਜਿਹੜੇ ਆ ਜਿਹੜੇ ਨਖਰ ਬਣੇ ਇਹ ਬੰਦ ਹੋਣੇ ਚਾਹੀਦੇ ਆ ਕੌਣ ਵੇਚਦਾ ਨਹੀਂ ਚਾਹੀਦਾ ਸਮਝੂ ਨਹੀਂ ਬੰਦਾ ਕੌਣ ਵੇਚਦਾ ਜਿਹੜਾ ਵੇਚਦਾ ਬੰਦ ਹੋਣਾ ਚਾਹੀਦੇ ਬੱਸ ਇੱਥੇ ਜੁੜ ਆ ਰਹੇ ਜਦੋਂ ਮਤਲਬ ਲੜ ਪਿਆ ਉਹਨਾਂ ਉਹ ਕੋਈ ਨਹੀਂ ਜਿਹੜਾ ਮਰ ਗਿਆ ਮਰ ਗਿਆ ਅਸੀਂ ਤਾਂ ਸਾਂਸੀ ਦਵਾਈਆਂ ਨਹੀਂ ਸਾਨੂੰ ਤਾਂ ਭਾਈ ਕਹਿੰਦੇ ਇਤਨਾ ਥੋੜਾ ਵੀ ਅਸੀਂ ਕਿਸੇ ਨੂੰ ਚਾਹ ਨਹੀਂ